ਬੜੀ ਮਾਰ ਮਾਰੀ ਆ ਜੀ, ਆਹ ਪੱਠਾ ਦੱਥਾ ਵੀ ਕੋਈ ਰਹਿਣ ਨਹੀਂ ਦਿੱਤਾ। ਮੰਡੀ 'ਚ ਮੁੱਲ ਵੀ ਕੋਈ ਨਹੀਂ, ਅੱਧਾ ਮੁੱਲ ਪੈਣਾ ਆ। ਮੰਡੀ 'ਚ ਜਦੋਂ ਦਾਣੇ ਵੇਖਣੇ ਉਹਨਾਂ ਬਾਹਮਣਾ ਜਿਹਾ, ਉਹਨਾਂ ਆਖਣਾ ਇਹ ਇਹਨਾਂ ਨੂੰ ਕੀ ਹੋਇਆ, ਇਹ ਲੈਣੇ ਨਹੀਂ ਆ। ਤੇ ਮੰਡੀ 'ਚ ਧੱਕੇ ਪੈਣ ਵਾਲੀ ਗੱਲ ਆ। ਵੇਖ ਕੇ ਸਗੋਂ ਮੈਂ ਦਿਲ ਨੂੰ ਹੋਰ ਹੁੰਦਾ ਵੀ ਖਰੇ ਕੀ ਮੈਂ, ਤੇ ਆਹ ਵੇਖੋ ਆਹ ਕੀ ਬਣਿਆ ਨੇ।
ਪੰਜਾਬ ਸੂਬੇ ਨੂੰ ਇਸ ਵਾਰ ਹੜ੍ਹਾਂ ਨੇ ਆਪਣੀ ਚਪੇਟ 'ਚ ਲੈ ਲਿਆ ਹੈ ਔਰ ਖਾਸ ਕਰਕੇ ਜੇਕਰ ਗੱਲ ਕਰੀਏ ਸਰਹੱਦੀ ਜ਼ਿਲ੍ਹੇ gurdaspur ਦੀ ਤਾਂ gurdaspur ਅੰਦਰ ਪਾਣੀ ਦੀ ਪੂਰੀ ਤਰ੍ਹਾਂ ਨਾਲ ਮਾਰ ਪਈ ਹੈ। ਔਰ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਪਾਣੀ ਹਾਲੇ ਵੀ ਜੋ ਹੈ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਅੰਦਰ ਮਾਰ ਕਰ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਖੜ੍ਹੇ ਹਾਂ ਡੇਰਾ ਬਾਬਾ ਨਾਨਕ ਦੇ ਤਲਵੰਡੀ ਪਿੰਡ ਤਪਾਲਾ ਪਿੰਡ ਨੂੰ ਜਾਂਦੀ ਸੜਕ ਦੇ ਉੱਤੇ ਔਰ ਦੇਖ ਸਕਦੇ ਹੋ ਕਿ ਫਸਲਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ ਔਰ ਪਿੱਛੇ ਰਸਤਾ ਜਿਹੜਾ ਹੈ ਉਹ ਵੀ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਹਾਲੇ ਵੀ ਡੁੱਬਾ ਹੋਇਆ ਹੈ। ਔਰ ਬਰਸਾਤ ਜਿਹੜੀ ਪੈ ਰਹੀ ਹੈ ਲਗਾਤਾਰ ਦੋ ਦਿਨ ਤੋਂ, ਉਸਨੇ ਹੋਰ ਵੀ ਮੁਸ਼ਕਲਾਂ ਵਧਾਈਆਂ ਨੇ। ਉਹਦੇ ਨਾਲ ਪਾਣੀ ਦਾ ਲੈਵਲ ਇੱਕ ਵਾਰੀ ਹੋਰ ਵੀ ਵਧਿਆ ਹੈ। ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਜੋ ਨੇ ਉਹ ਚਿੰਤਤ ਨੇ ਔਰ ਇਸ ਵਕਤ ਆਪਣੀ ਫਸਲ ਜਿਹੜੀ ਉਹਨਾਂ ਦੀ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਦੇਖੋ, ਗੋਡੇ ਗੋਡੇ ਪਾਣੀ ਹਾਲੇ ਵੀ ਫਸਲਾਂ ਦੇ ਵਿੱਚ ਖੜਾ ਹੈ ਔਰ ਇਹ ਆਪਣੀ ਫਸਲ ਦਾ ਹੁਣ ਮੁਆਇਨਾ ਕਰਨ ਆਏ ਨੇ ਕਿ ਕੀ ਕੁਝ ਕੀ ਹਾਲਾਤ ਨੇ, ਕੀ ਕੁਝ ਬਚਿਆ ਹੈ ਜਾਂ ਨਹੀਂ ਬਚਿਆ, ਕਿਉਂਕਿ ਫਸਲ ਜਿਹੜੀ ਹੈ ਇਹੋ ਹੀ ਇੱਕ ਸਾਧਨ ਹੈ ਕਿਸਾਨਾਂ ਦਾ, ਉਹਨਾਂ ਦੀ ਆਰਥਿਕਤਾ ਦਾ, ਜਿਹਦੇ ਨਾਲ ਜਿਹਦੇ ਸਿਰ ਦੇ ਉੱਤੇ ਉਹਨਾਂ ਨੇ ਆਪਣੇ ਘਰ ਦਾ ਸਾਰਾ ਖਰਚਾ ਚਲਾਉਣਾ ਹੁੰਦਾ ਹੈ। ਔਰ ਇਸ ਵਕਤ ਇਸ ਪਾਣੀ ਨੇ ਇਹਨਾਂ ਫਸਲਾਂ ਨੂੰ ਪੂਰੀ ਤਰ੍ਹਾਂ ਨਾਲ ਇਸ ਵਾਰ ਮਾਰ ਮਾਰੀ ਹੈ। ਔਰ ਡੇਰਾ ਬਾਬਾ ਨਾਨਕ ਦੇ ਇਹ ਜਿਹੜੇ ਪਿੰਡ ਨੇ, ਤਪਾਲਾ ਹੋ ਗਿਆ, ਤਲਵੰਡੀ ਹੋ ਗਿਆ ਜਾਂ ਹੋਰ ਜਿਹੜਾ ਇਹ ਏਰੀਆ ਹੈ, ਇਹ ਹਾਲੇ ਵੀ ਪਾਣੀ ਦੀ ਮਾਰ ਹੇਠਾਂ ਹੈ ਔਰ ਪਾਣੀ ਜੋ ਹੈ ਉਹ ਹਾਲੇ ਵੀ ਇਹਨਾਂ ਦੀਆਂ ਫਸਲਾਂ ਦੇ ਵਿੱਚ ਜੋ ਖੜਾ ਸਾਫ਼ ਦਿਖਾਈ ਦੇ ਰਿਹਾ ਹੈ। ਕਿਸਾਨ ਨੇ ਗੱਲਬਾਤ ਕਰ ਲੈਂਦੇ ਆ। ਦੇਖੋ, ਫਸਲਾਂ ਜਿਹੜੀਆਂ ਨੇ ਉਹ ਤੁਹਾਡਾ ਸਾਧਨ ਹੈ ਇੱਕ, ਔਰ ਹੁਣ ਇਸ ਵਾਰੀ ਪਾਣੀ ਨੇ ਕਿੰਨੀ ਕੁ ਮਾਰ ਮਾਰੀ ਹੈ?
ਬੜੀ ਮਾਰ ਮਾਰੀ ਆ ਜੀ, ਆਹ ਪੱਠਾ ਦੱਥਾ ਵੀ ਕੋਈ ਰਹਿਣ ਨਹੀਂ ਦਿੱਤਾ। ਤੇ ਝੋਨਿਆਂ ਦੇ ਤੁਸੀਂ ਦੇਖਦੇ ਜੋ ਹੋ ਗਿਆ।
ਹਾਂ, ਅਸੀਂ ਇਸ ਤੋਂ ਲੰਘ ਰਹੇ ਸੀ, ਅਸੀਂ ਦੇਖਿਆ ਤੁਸੀਂ ਇੱਥੇ ਖੜ ਕੇ ਕੀ ਕਰਨ ਆਏ ਸੀ ਇੱਥੇ?
ਉਹ ਫ- ਫੇਰਾ ਹੀ ਮਾਰਨਾ ਆ, ਵੇਖੀ ਦਾ ਘੜੀ ਮੁੜੀ ਕੀ ਕਿਆ ਬਣ ਡਿਆ ਫਸਲ ਨਾਲ। ਤੇ ਵੇਖ ਕੇ ਸਗੋਂ ਮੈਂ ਦਿਲ ਨੂੰ ਹੋਰ ਹੁੰਦਾ ਵੀ ਖਰੇ ਕੀ ਮੈਂ, ਤੇ ਆਹ ਵੇਖੋ ਆਹ ਕੀ ਬਣਿਆ ਨੇ।
ਪਰ ਪਰ ਉਹਦਾ ਮੂੰਹ ਦੇ ਉੱਤੇ ਜਿਹੜੀ ਆ ਮੁਸਕਾਹਟ ਆ ਤੁਹਾਡੇ, ਭਾਵੇਂ ਦਿਲ ਨੂੰ ਜੋ ਵੀ ਆ।
ਉਹ ਚਲੋ ਉਹ ਤੇ ਰੱਬ ਨੇ ਦੇਣਾ ਹੀ ਆ ਜੋ ਦੇਣਾ, ਫਿਰ ਕੀ ਕਰਨਾ ਫਿਰ। ਤੇ ਮਹਾਰਾਜ ਦੇਈ ਜਾਂਦਾ ਮਾੜੀ ਚੰਗੀ ਰੋਟੀ, ਦਾਣਾ ਫੱਕਾ ਬਚਿਆ, ਘਰ 'ਚ ਨਹੀਂ ਪਾਣੀ ਵੜਿਆ, ਬਾਹਰ ਫਸਲਾਂ ਬਰਬਾਦ ਹੋ ਗਈਆਂ ਨੇ।
ਹਾਂ, ਇਹ ਜਿੰਦਾ ਦਿਲੀ ਹੈ ਪੰਜਾਬੀਆਂ ਦੀ ਕਿ ਭਾਵੇਂ ਨੁਕਸਾਨ ਹੋ ਗਿਆ ਏ ਤਾਂ ਵੀ ਉਹਨਾਂ ਦਾ ਚਿਹਰਾ ਜਿਹੜਾ ਏ ਉਹ ਹੱਸਦਾ ਏ ਕਿ ਉਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਜਿਹੜਾ ਹੁਣ ਨੁਕਸਾਨ ਹੋਣਾ ਸੀ ਉਹ ਹੋ ਗਿਆ, ਕਿਤੇ ਕਦੇ ਨਾ ਕਿਤੇ ਗਿਲਾ ਹੁੰਦਾ ਰੱਬ ਤੇ।
ਬੜਾ ਜੀ ਆਉਂਦਾ ਤੇ ਹੈ ਹੀ ਆ, ਪਰ ਹੁਣ ਕੀ ਕਰੇ, ਜੇ ਕਰਾਂਗੇ ਤੇ ਮ- ਮਰਾਂਗੇ, ਕੀ ਕਰਾਂਗੇ। ਹੈਂ, ਉਹਦੇ ਗਾੜੀ ਕੀ ਜ਼ੋਰ ਆ।
ਹਾਂ, ਉਹਦੇ ਅੱਗੇ ਡਾਢੇ ਅੱਗੇ ਜ਼ੋਰ ਨਹੀਂ। ਹਾਂ ਬਿਲਕੁਲ, ਦੇਖੋ ਕਹਿੰਦੇ ਨੇ ਗਿਲਾ ਵੀ ਆਉਂਦਾ ਹੈ ਪਰ ਕਰਾਂ ਕੇ ਕਰਾਂਗੇ ਕੀ। ਔਰ ਹੋਰ ਵੀ ਇੱਥੇ ਪਹੁੰਚੇ ਨੇ ਅਕਾਲੀ ਦਲ ਦੇ ਵੀ ਲੋਕ ਨੇ ਇੱਥੇ ਨਾਲ ਸੰਬੰਧਿਤ, ਗੱਲਬਾਤ ਕਰਨੇ ਆ। ਐਤਕਾਂ ਤੁਹਾਡੇ ਇਲਾਕੇ ਨੂੰ ਬੜੀ ਮਾਰ ਪਈ ਹੈ ਤੇ ਇਸ ਵਕਤ ਸਮੱਗਰੀ ਵਗੈਰਾ ਵੰਡੀ ਜਾ ਰਹੀ ਜਾਂ ਕਿਹੜੀ ਸੇਵਾ ਕੀਤੀ ਜਾ ਰਹੀ ਹੈ?
ਵੇਖੋ, ਇਹ ਘਰ ਘਰ ਜਾ ਰਹੇ ਆ ਜੀ, ਜੇ ਕਿਸੇ ਨੂੰ ਤਰਪਾਲ ਦੀ ਲੋੜ ਹੈ ਉਹਨੂੰ ਤਰਪਾਲ ਦੇ ਰਹੇ ਆ, ਮੈਡੀਕਲ ਕਿੱਟਾਂ ਵੀ ਵੰਡ ਰਹੇ ਆ, ਰਾਸ਼ਨ ਦੀਆਂ ਕਿੱਟਾਂ ਵੀ ਬਣਾ ਕੇ ਵੰਡ ਰਹੇ ਆ। ਇਹ ਡੇਰਾ ਬਾਬਾ ਨਾਨਕ ਹਲਕੇ 'ਚ ਲੰਗਾਹ ਸਾਹਿਬ ਦੀ ਰਹਿਨਮਾਈ ਹੇਠ ਸਾਰਾ ਇਹ ਕੰਮ ਚੱਲ ਰਿਹਾ ਜੀ।
ਅਸੀਂ ਲੰਘ ਲਏ ਸੀ ਰਸਤੇ ਦੇ ਵਿੱਚ, ਕਿਸਾਨ ਜਿਹੜੇ ਨੇ ਉਹ ਫਿਕਰਮੰਦ ਨੇ। ਤੁਸੀਂ ਵੀ ਚਲੋ ਜ਼ਿਮੀਂਦਾਰ ਪਰਿਵਾਰ ਨੂੰ ਹੋਵੋਗੇ, ਫਸਲਾਂ ਨੂੰ ਕਿੰਨਾ ਕੁ ਨੁਕਸਾਨ ਕੀਤਾ ਇਸ ਵਾਰੀ?
ਫਸਲਾਂ ਨੂੰ ਵੇਖੋ, ਇਹ ਕਈ ਆਮ ਬੰਦੇ ਸੋਚਦੇ ਆ ਵੀ ਫਸਲ ਤੋਂ ਪਾਣੀ ਲੱਥ ਗਿਆ, ਹਰੀ ਆ ਤੇ ਇਹ ਠੀਕ ਆ, ਪਰ ਇਹਦੇ ਵਿੱਚ ਪੱਚੀ ਪਰਸੈਂਟ ਵੀ ਦਾਣਾ ਨਹੀਂ ਜੇ ਰਹਿਣਾ। ਹਾਂ ਬਿਲਕੁਲ, ਇਹ
ਦਾਣਾ ਰਿਹਾ ਹੀ ਨਹੀਂ, ਉਹ
ਝਾੜਾ ਪੈ
ਚਾੜਾ ਹੀ ਹੋ ਗਿਆ।
ਚਾੜਾ ਹੋ ਗਿਆ, ਲਿਸ਼ਕਣ ਡਿਆ ਬਣੇ ਦਸਾਂ ਮੀਂਹ ਦਾ ਦਾਣੇ।
ਹਾਂਜੀ, ਤੇ ਅਜੇ ਇਹ ਮਹੀਨਾ ਮਹੀਨਾ ਇਹਦੇ ਪਾਣੀ ਸੁੱਕਣਾ ਵੀ ਨਹੀਂ ਹੈ ਥੱਲੇ, ਤੁਸੀਂ ਵੇਖ ਰਹੇ ਹੋ।
ਇੱਕ ਬੰਨੇ
ਵਿਸ਼ੇਸ਼ ਗਿਰਦਾਵਰੀ ਹੋਣੀ ਚਾਹੀਦੀ ਹੈ, ਕੋਈ ਵਿਸ਼ੇਸ਼ ਪੈਕੇਜ ਜਿਹੜਾ ਮਿਲਣਾ ਚਾਹੀਦਾ ਇਹਨਾਂ ਨੂੰ।
ਬਿਲਕੁਲ ਮਿਲਣਾ ਚਾਹੀਦਾ ਜੀ। ਇੱਕ ਬੰਨੇ ਤੇ ਰੱਬ ਦੀ ਇਹ ਮਾਰ ਆ, ਦੂਜੇ ਬੰਨੇ ਇੱਕ ਆਮ ਦਾ ਐਮ ਐਲ ਏ ਆ ਜਿਹੜਾ ਕਹਿੰਦਾ ਵੀ ਸਾਡਾ ਨੁਕਸਾਨ ਹੀ ਹੈ ਜਿਹੜਾ ਮਤਲਬ ਵੀਹ ਪੰਜੀ ਪਰਸੈਂਟ ਹੀ ਹੋਣਾ ਆ। ਤੇ ਇਹ ਤੇ ਇਹ ਵੀ ਹੁਣ ਤੇ ਪਾਣੀ ਵੀ ਲੱਥ ਗਿਆ, ਉਹਨਾਂ ਨੂੰ ਵੇਖਣਾ ਚਾਹੀਦਾ ਆ ਕੇ ਵੀ ਇਹਨਾਂ ਫਸਲਾਂ ਦੇ ਪੱਲੇ ਕੱਖ ਨਹੀਂ ਰਿਹਾ। ਠੀਕ ਹੈ ਜੀ, ਕੋਈ ਲੋਕਾਂ ਨੂੰ ਜਿਹੜਾ ਵਾ ਇੱਕ ਦਿਲ ਦਿਖਾਉਣ ਵਾਲੀ ਉਹਨਾਂ ਨੇ ਗੱਲ ਕੀਤੀ, ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਨਾਲ ਖੜਨਾ ਚਾਹੀਦਾ।
ਬਿਲਕੁਲ ਲੋੜ ਹੈ ਹੁਣ ਇਸ ਵਕਤ ਲੋਕਾਂ ਦੇ ਨਾਲ ਖੜਨ ਦੀ। ਜੇਕਰ ਪਹਿਲਾਂ ਕੋਈ ਕਮੀ ਰਹਿ ਗਈ ਹੈ, ਉਸ ਨੂੰ ਪੂਰਾ ਕਰਨ ਦੀ ਲੋੜ ਹੈ। ਔਰ ਇਹਨਾਂ ਕਿਸਾਨਾਂ ਨੂੰ ਦੇਖੋ, ਜਿਨ੍ਹਾਂ ਦੀ ਇਹ ਜ਼ਮੀਨ ਹੈ, ਜਿਨ੍ਹਾਂ ਦੀ ਇਹ ਫਸਲਾਂ ਨੇ ਜਿਹੜੀਆਂ ਹੁਣ ਇਹ ਖਰਾਬ ਹੋ ਚੁੱਕੀਆਂ ਨੇ, ਔਰ ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀਆਂ ਸਾਹਮਣੇ ਹੁਣ ਦਿਸਦੀਆਂ ਪਈਆਂ, ਇਹਦਾ ਮਤਲਬ ਇਹ ਨਹੀਂ ਕਿ ਇਹ ਪੂਰੀ ਤਰ੍ਹਾਂ ਬਚ ਗਈਆਂ ਨੇ। ਇਹਨਾਂ ਦਾ ਜਿਹੜਾ ਝਾੜ ਹੈ ਉਹ ਸਿਰਫ ਪੱਚੀ ਤੋਂ ਤੀਹ ਪਰਸੈਂਟ ਬਚਿਆ ਹੈ, ਬਾਕੀ ਜੋ ਹੈ ਸਾਰਾ ਖਤਮ ਹੋ ਗਿਆ ਜੀ।
ਝਾੜ ਜਾ ਮੰਡੀ 'ਚ ਗਏ ਨਾ, ਮੰਡੀ 'ਚ ਮੁੱਲ ਵੀ ਕੋਈ ਨਹੀਂ, ਅੱਧਾ ਮੁੱਲ ਪੈਣਾ ਆ। ਮੰਡੀ 'ਚ ਜਦੋਂ ਦਾਣੇ ਵੇਖਣੇ ਉਹਨਾਂ ਬਾਹਮਣਾ ਜਿਹਾ, ਉਹਨਾਂ ਆਖਣਾ ਇਹ ਇਹਨਾਂ ਨੂੰ ਕੀ ਹੋਇਆ, ਇਹ ਲੈਣੇ ਨਹੀਂ ਆ, ਤੇ ਮੰਡੀ 'ਚ ਧੱਕੇ ਪੈਣ ਵਾਲੀ ਗੱਲ ਆ।
ਆ ਬਿਲਕੁਲ, ਉਹਨਾਂ ਦਾ ਕਹਿਣਾ ਹੈ ਕਿ ਇਹ ਤੇ ਮਾਰ ਪੈ ਹੀ ਪੈ ਗਈ ਹੈ, ਜੇ ਕੋਈ ਬਚਾਅ ਹੋਇਆ ਜਦੋਂ ਮੰਡੀ 'ਚ ਜਾਵਾਂਗੇ ਸਾਡੇ ਦਾਣੇ ਖਰਾਬ ਹੋ ਚੁੱਕੇ ਨੇ, ਉਹ ਕੋਈ ਮੁੱਲ ਨਹੀਂ ਸਾਡਾ ਪੈਣਾ। ਔਰ ਲੋੜ ਇਹ ਹੈ ਕਿ ਵਿਸ਼ੇਸ਼ ਗਿਰਦਾਵਰੀਆਂ ਹੋਣ ਔਰ ਲੋਕਾਂ ਨੂੰ ਮੁਆਵਜ਼ਾ ਮਿਲੇ, ਇਹ ਨਾ ਕਿ ਸਿਰਫ ਐਲਾਨ ਤੱਕ ਰਹਿ ਜਾਵੇ, ਲੋਕਾਂ ਨੂੰ ਮੁਆਵਜ਼ਾ ਮਿਲੇ ਤਾਂ ਜੋ ਕਿ ਲੋਕ ਆਪਣੇ ਹੁਣ ਘਰ ਦਾ ਗੁਜ਼ਾਰਾ ਜਿਹੜਾ ਉਹ ਕਰ ਸਕਣ। ਪਾਣੀ ਨੇ ਤੇ ਇਸ ਵਾਰੀ ਪੂਰੀ ਤਰ੍ਹਾਂ ਨਾਲ ਜੋ ਹੈ ਮਾਰ ਕਰ ਦਿੱਤੀ ਹੈ, ਖਾਸ ਕਰਕੇ ਜ਼ਿਲ੍ਹੇ gurdaspur ਅੰਦਰ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.